ਮਜੀਠੀਆ ਦੀ ਅੱਜ ਉਹ ਪੇਸ਼ੀ ਸੀ ਕੋਰਟ ਦੇ ਵਿੱਚ। ਉਹਨਾਂ ਦੇ ਜਿਹੜੇ Bikram Singh Majithia ਦੇ ਜਿਹੜੇ ਵਕੀਲ ਸੀਗੇ, ਉਹਨਾਂ ਨੂੰ ਖਦਸ਼ਾ ਹੋਇਆ। ਉਹਨਾਂ ਨੇ ਕਿਹਾ ਵੀ ਵਿਕਰਮ ਮਜੀਠੀਆ ਦੀ ਜਿਹੜੀ ਜਾਨ ਨੂੰ ਖਤਰਾ ਹੈਗਾ। ਉਹਨਾਂ ਦੀ ਜਿਹੜੀ ਬੈਰਕ ਦੇ ਵਿੱਚ ਦੋ ਕਹਿੰਦੇ ਹਿਸਟਰੀ ਸ਼ੀਟਰ ਨੇ, ਜਿਨ੍ਹਾਂ ਕਰਕੇ Bikram Singh Majithia ਨੂੰ ਖਤਰਾ ਹੋ ਸਕਦਾ ਆਉਣ ਵਾਲੇ ਸਮਾਂ ਦੇ ਵਿੱਚ।
ਕਿਉਂਕਿ ਸਭ ਤੋਂ ਵੱਡੀ ਗੱਲ ਅੱਜ ਜਿਹੜੇ ਨੇ 4-5 ਜਿਹੜੇ ਪੁਆਇੰਟ ਨੇ, ਉਹ ਜਿਹੜੀ ਅੱਜ ਰਿਮਾਂਡ ਦੇ ਵਿੱਚ ਜਦੋਂ ਖਤਮ ਹੁੰਦਾ 14 ਦਿਨ ਦਾ ਹੈਗਾ, ਉਹਦੇ 'ਚ ਉਠਾਏ ਗਏ ਨੇ। ਸਭ ਤੋਂ ਕਿ ਉਸ ਬੈਰਕ ਦੇ ਵਿੱਚ ਦੋ ਹਿਸਟਰੀ ਸ਼ੀਟਰ ਨੇ, ਇੱਕ ਨੇ ਤੇ 3 ਕਤਲ ਕੀਤੇ ਨੇ ਤੇ ਫਾਂਸੀ ਦੀ ਸਜ਼ਾ ਵਾ, ਇੱਕ ਨੇ ਛੋਟੇ ਬੱਚਿਆਂ ਦਾ ਜਿਨਸੀ ਸ਼ੋਸ਼ਣ ਕਰਕੇ ਉਹਨਾਂ ਦਾ ਕਤਲ ਕੀਤਾ ਹੈਗਾ, ਉਹ ਨੇ। ਹੁਣ ਉਹਨਾਂ ਦੀ ਜਾਨ ਨੂੰ ਖਤਰਾ, ਬਲੈਕ ਸ਼ੀਟਰ ਜਿਹੜੇ ਹਿਸਟਰੀ ਸ਼ੀਟਰ ਬਿਠਾਏ ਗਏ ਨੇ, ਕੀ ਮਾਨਸਿਕ ਤੌਰ ਤੇ ਤੇ ਜਿਸਮਾਨੀ ਤੌਰ ਤੇ Bikram Singh Majithia ਤੇ ਦਬਾਅ ਪਾਉਣ ਵਾਸਤੇ ਇਹ ਜੇਲ੍ਹ ਪ੍ਰਸ਼ਾਸਨ ਵੱਲੋਂ, ਪੰਜਾਬ ਸਰਕਾਰ ਵੱਲੋਂ ਜਾਂ ਵਿਜੀਲੈਂਸ ਵੱਲੋਂ ਕਾਰਵਾਈ ਕੀਤੀ ਗਈ ਹੈਗੀ ਹੈ? ਉਹਨਾਂ ਨੇ ਅੱਜ ਅਦਾਲਤ ਦੇ ਵਿੱਚ ਕਿਹਾ ਕਿ ਕੱਲ੍ਹ ਨੂੰ ਜਿਹੜੇ ਹਿਸਟਰੀ ਸ਼ੀਟਰ ਕੁਝ ਵੀ ਉਹਨਾਂ ਦਾ ਜਾਨੀ ਨੁਕਸਾਨ ਕਰ ਸਕਦੇ ਤੇ ਫਿਰ ਜ਼ਿੰਮੇਵਾਰ ਕੌਣ ਆ? ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ। ਦੂਜਾ ਉਹਨਾਂ ਨੇ ਕਿਹਾ ਕਿ ਉਹ ਇੱਕ ਮਿਨਿਸਟਰ ਰਹਿ ਚੁੱਕੇ ਨੇ, ਜੇਲ੍ਹ ਮੈਨੂਅਲ ਦੇ ਮੁਤਾਬਕ ਉਹਨਾਂ ਨੂੰ ਵੱਖਰੀਆਂ ਸਹੂਲਤਾਂ ਮਿਲਣੀਆਂ ਚਾਹੀਦੀਆਂ। ਭਾਵੇਂ ਕੋਈ ਮੰਤਰੀ ਨਾ ਵੀ ਰਿਹਾ ਹੋਵੇ, MLA ਨਾ ਵੀ ਰਿਹਾ, ਜੇ ਤੁਸੀਂ ਗ੍ਰੈਜੂਏਟ ਹੋ ਤੇ ਤੁਹਾਨੂੰ ਸਹੂਲਤਾਂ ਜੇਲ੍ਹ ਦੇ ਵਿੱਚ ਹੋਰ ਵੱਖਰੀਆਂ ਮਿਲਦੀਆਂ। ਉਹ ਕਹਿੰਦੇ ਨਜ਼ਰਅੰਦਾਜ਼ ਹੋ ਰਹੀਆਂ। ਤੀਜਾ ਕਹਿ ਰਹੇ ਨੇ ਕਿ ਪਾਰਟੀ ਦੇ ਲੀਡਰਾਂ ਨੂੰ ਮਿਲਣ ਹੀ ਨਹੀਂ ਦਿੱਤਾ ਜਾ ਰਿਹਾ ਹੈਗਾ। ਉਹ Sukhbir Singh Badal ਮਿਲਣਾ ਚਾਹੁੰਦੇ ਨੇ ਕਿਉਂਕਿ ਉਹਨਾਂ ਦੇ ਪ੍ਰਧਾਨ ਵੀ ਨੇ ਤੇ Bikram Singh Majithia ਉਹਨਾਂ ਦਾ ਸਾਲਾ ਵੀ ਲੱਗਦੇ ਨੇ। Harsimrat ਕੌਰ ਬਾਦਲ ਆਪਣੇ ਭਰਾ ਨੂੰ ਮਿਲਣਾ ਚਾਹੁੰਦੀ ਹੈ, ਕਹਿੰਦੇ ਉਹ ਵੀ ਨਹੀਂ ਮਿਲਣ ਦਿੱਤਾ ਜਾ ਰਿਹਾ। ਚੌਥੀ ਗੱਲ ਹੈ ਕਿ ਉਹ ਕਹਿ ਰਹੇ ਨੇ ਕਿ ਉਹਦੇ 'ਚ ਅਦਾਲਤ ਦੇ ਵਿਹੜੇ ਦੇ ਵਿੱਚ ਵਕੀਲਾਂ ਦੇ ਨਾਲ ਧੱਕਾ ਮੁੱਕੀ ਪੁਲਿਸ ਕਰਦੀ ਆ, ਬਦਤਮੀਜ਼ੀ ਕਰਦੀ ਹੈਗੀ ਹੈ। ਉਹਨਾਂ ਨੇ ਅੱਜ ਬਾਰ ਕੌਂਸਲ ਨੂੰ ਵੀ ਸ਼ਿਕਾਇਤ ਕਰ ਦਿੱਤੀ ਹੈਗੀ ਆ। ਇੱਕ ਉਹਨਾਂ ਨੇ ਪਟਿਆਲੇ ਦੇ ਕਿਸੇ ਥਾਣੇਦਾਰ ਦਾ ਨਾਮ ਵੀ ਲਿਆ ਹੈਗਾ। ਪੰਜਵੀਂ ਉਹਨਾਂ ਨੇ ਗੱਲ ਕੀਤੀ ਕਿ 15-20 ਬੰਦੇ ਚਿੱਟੇ ਕੁੜਤੇ ਪਜਾਮੇ ਵਾਲੇ ਤੇ ਨੀਲੀਆਂ ਪੱਗਾਂ ਬੰਨ੍ਹ ਕੇ ਅਦਾਲਤ ਦੇ ਵਿਹੜੇ 'ਚ ਖੜ੍ਹੇ ਕੀਤੇ ਜਾਂਦੇ ਨੇ, ਸ਼ੋਅ ਕੀਤਾ ਜਾ ਰਿਹਾ ਅਕਾਲੀ, ਜਦ ਕਿ ਉਹ ਹੈ ਪੁਲਿਸ ਵਾਲੇ ਹੈਗੇ ਨੇ। ਉਹਨਾਂ ਇਹ ਵੀ ਗੱਲ ਕੀਤੀ ਹੈਗੀ ਆ। ਜਿਹੜੀ ਸਭ ਤੋਂ ਇੰਪੋਰਟੈਂਟ ਗੱਲ ਜਿਹੜੀ ਵਕੀਲ ਨੇ ਕੀਤੀ ਹੈ ਸੋਪਤੀ ਹੋਣਾਂ, ਦਮਨਵੀਰ ਸਿੰਘ ਸੋਪਤੀ ਹੋਣਾਂ, ਕਿ ਸਰਕਾਰ ਅਦਾਲਤ ਦੇ ਵਿੱਚ ਮੁੱਕਰੀ ਗਈ ਹੈਗੀ ਹੈ ਕਿ ਜਿਹੜੀ ਇਹ ਰੌਲਾ ਪਾਉਂਦੇ ਆ ਰਹੇ ਸੀ ਕਿ ਹਿਮਾਚਲ ਦੇ ਵਿੱਚ ਜੀ 1000 ਏਕੜ ਜਿਹੜੀ ਜ਼ਮੀਨ ਆ, ਉਹ ਕਹਿੰਦੇ ਮੁੱਕਰੀ ਗਈ ਅਦਾਲਤ ਦੇ ਵਿੱਚ। ਤੇ ਕਹਿੰਦੇ ਕਿ ਸਰਕਾਰ ਦੇ ਵਕੀਲ ਅਦਾਲਤ ਦੇ ਵਿੱਚ ਕੁਝ ਹੋਰ ਕਹਿੰਦੇ ਨੇ ਤੇ ਬਾਹਰ ਕੁਝ ਹੋਰ ਕਹਿੰਦੇ ਨੇ। ਉਹ ਵੀ ਐਡਵੋਕੇਟ ਐਥਿਕਸ ਦੇ ਅਗੇਂਸਟ ਜਾ ਕੇ ਗੱਲ ਕਰ ਰਹੇ ਨੇ। ਉਹ ਕਹਿੰਦੇ ਉਸ ਮਸਲੇ ਵਿੱਚ ਅਸੀਂ ਕੋਰਟ ਨੂੰ ਦੱਸਿਆ ਗਿਆ। ਦੂਜੇ ਪਾਸੇ ਜਿਹੜੇ ਸਰਕਾਰੀ ਵਕੀਲ ਨੇ ਉਹ ਕਹਿੰਦੇ ਹੈਗੇ ਨੇ ਕਿ ਹਲੇ 1000 ਏਕੜ ਦੀ ਇਨਵੈਸਟੀਗੇਸ਼ਨ ਚੱਲ ਰਹੀ ਆ, ਪਰ ਤੁਸੀਂ ਤਾਂ ਕਹਿੰਦੇ ਕਿ ਸਾਡੇ ਕੋਲ ਕਾਗਜ਼ ਲੱਭੇ ਹੈਗੇ ਨੇ। ਇਸ ਕਰਕੇ ਡੀਏ ਦਾ ਜਿਹੜਾ ਕੇਸ ਆ ਲੱਗਦਾ ਕਿ ਕਮਜ਼ੋਰ ਹੁੰਦਾ ਦਿਖਾਈ ਦੇ ਰਿਹਾ ਹੈਗਾ। ਇਸ ਕਰਕੇ ਸਰਕਾਰੀ ਵਕੀਲ ਅੰਦਰ ਕੁਝ ਹੋਰ ਬਾਹਰ ਕੁਝ ਹੋਰ ਕਹਿੰਦੇ ਨੇ। Bikram Singh Majithia ਦੇ ਵੀ ਜਿਹੜੇ ਵਕੀਲ ਨੇ ਅੰਦਰ ਕੁਝ ਹੋਰ ਕਹਿੰਦੇ, ਬਾਹਰ ਕੁਝ ਹੋਰ ਕਹਿੰਦੇ ਨੇ। ਤੇ ਜਿਹੜੇ Bikram Singh Majithia ਦੇ ਵਕੀਲ ਨੇ ਉਹ ਜੋ ਦਾਅਵੇ ਕਰਦੇ ਨੇ ਤੇ ਸਰਕਾਰੀ ਵਕੀਲ ਕਹਿੰਦੇ ਕਿ ਦਾਅਵੇ ਬੇਬੁਨਿਆਦ ਨੇ, ਤੇ ਜਿਹੜੇ ਸਰਕਾਰ ਦੇ ਵਕੀਲ ਦਾਅਵੇ ਪੇਸ਼ ਕਰਦੇ ਨੇ ਉਹ Bikram Singh Majithia ਦੇ ਵਕੀਲ ਕਹਿ ਰਹੇ ਨੇ ਕਿ ਇਹ ਝੂਠੇ ਨੇ। ਪਰ ਜਿਹੜਾ ਸਭ ਤੋਂ ਸੀਰੀਅਸ ਮਸਲਾ ਕਿ Bikram Singh Majithia ਨੂੰ ਇਹ ਵੀ ਉਹਨਾਂ ਨੇ ਜ਼ਿਕਰ ਕੀਤਾ ਕਿ ਉਹਨਾਂ ਨੂੰ ਜਿਵੇਂ ਨਾ ਉਹ ਬਖਤਰਬੰਦ ਗੱਡੀਆਂ ਨਹੀਂ ਹੁੰਦੀਆਂ, ਉਹਦੇ 'ਚ ਲਿਆਇਆ ਜਾ ਰਿਹਾ ਹੈਗਾ ਔਰ ਲੋਕਾਂ ਤੋਂ ਦੂਰ ਰੱਖਿਆ ਜਾ ਰਿਹਾ ਹੈਗਾ ਵੀ ਉਹਨੂੰ ਕਹਿੰਦੇ ਖਤਰਾ।
ਹਾਂਜੀ ਹਾਂਜੀ,
ਤੁਸੀਂ ਤਾਂ ਉਹਨਾਂ ਦੀ 5-6 ਮਹੀਨੇ ਪਹਿਲਾਂ ਸਿਕਿਉਰਿਟੀ ਵਾਪਸ ਲੈ ਲਈ ਹੈਗੀ ਸੀ। ਉਹ ਸਾਰੀਆਂ ਚੀਜ਼ਾਂ ਹੁਣ ਇਹ ਜਿਹੜੀਆਂ 10-12 ਪੁਆਇੰਟ ਰੇਜ਼ ਹੋਏ ਨੇ, ਉਹ ਸਾਰੀਆਂ ਜਿਹੜੀਆਂ ਅਗਲੀ ਜਿਹੜੀ 2 ਤਰੀਕ ਅਗਸਤ ਨੂੰ ਜਿਹੜੀ ਆ ਉਹਦੇ 'ਚ ਉਹ ਡਿਸਕਸ ਹੋਣਗੀਆਂ, ਕਿਉਂਕਿ ਜਦ ਤੱਕ ਕਿਸੇ ਨੂੰ ਬੇਲ ਨਾ ਮਿਲੇ ਉਦੋਂ ਤੱਕ ਇਹ ਕਾਨੂੰਨੀ ਪ੍ਰਕਿਰਿਆ ਹੈਗੀ ਆ। ਇਹਦੇ 'ਚ ਕੋਈ ਸਰਕਾਰ ਦੀ ਜਿੱਤ ਨਹੀਂ ਹੈਗੀ ਕਿ ਉਹਨੂੰ ਮੁੜ ਤੋਂ 14 ਦਿਨ ਵਾਸਤੇ ਰਿਮਾਂਡ 'ਤੇ ਭੇਜ ਦਿੱਤਾ ਗਿਆ। ਉਹ 14 ਦਿਨ ਦਾ ਹੀ ਰਿਮਾਂਡ ਵੱਧਦਾ ਰਹਿੰਦਾ ਹੈਗਾ ਜਦੋਂ ਤੱਕ ਬੇਲ ਨਹੀਂ ਮਿਲਦੀ, ਉਹ ਰਿਮਾਂਡ 14-14 ਦਿਨ ਦਾ ਹੀ ਹੁੰਦਾ ਹੈਗਾ।
ਜਦੋਂ ਤੱਕ ਬੇਲ ਨਹੀਂ ਮਿਲਦੀ ਹੈਗੀ।
ਪਰ ਇਹ ਬੜਾ ਸੀਰੀਅਸ ਹੈ ਕਿ ਸਰਕਾਰ 'ਤੇ ਜਿਹੜੇ ਇਲਜ਼ਾਮ ਲੱਗੇ ਨੇ ਕਿ ਤੁਸੀਂ ਇੱਕ ਬੰਦੇ ਨੂੰ ਮੰਤਰੀ ਰਹਿ ਚੁੱਕਾ ਜਿਸ 'ਤੇ ਦੋਸ਼ ਤੁਸੀਂ ਲਾਏ ਨੇ, ਦੋਸ਼ ਅਜੇ ਸਾਬਤ ਨਹੀਂ ਤੁਸੀਂ ਕਰ ਪਾਏ ਹੈਗੇ, ਪਰ ਉਹਨਾਂ ਨੂੰ ਉਸ ਬੈਰਕ ਦੇ ਵਿੱਚ ਰੱਖਿਆ ਗਿਆ ਜਿਨ੍ਹਾਂ ਦੀ ਖਤਰਨਾਕ ਨੇ ਬੰਦੇ, ਤੇ ਖਤਰਨਾਕ ਬੰਦਿਆਂ ਦਾ ਦਿਮਾਗ ਕਿਸੇ ਵੇਲੇ ਵੀ ਖਰਾਬ ਹੋ ਸਕਦਾ। ਤੇ ਤੁਸੀਂ ਕੀ, ਸਰਕਾਰ ਕੀ ਚਾਹੁੰਦੀ? ਸਰਕਾਰ ਐਡਾ ਵੱਡਾ ਰਿਸਕ ਕਿਉਂ ਲੈ ਰਹੀ ਹੈਗੀ ਹੈ? ਜਾਂ ਤੇ ਜਿਹੜੇ ਉਹਨਾਂ ਦੇ ਦੋਸ਼ ਲਗਾਏ ਨੇ ਉਹਨਾਂ ਦਾ ਜਵਾਬ ਦੇਣ ਕੋਰਟ ਦੇ ਵਿੱਚ। ਉਹਨਾਂ ਨੇ ਤਾਂ ਨਾਮ ਵੀ ਦੱਸੇ ਨੇ, ਦਮਨਵੀਰ ਸਿੰਘ ਸੋਬਤੀ ਉਹਨਾਂ ਨਾਮ ਦੱਸੇ ਨੇ ਅਦਾਲਤ ਨੂੰ ਕਿ ਇਹ ਬੰਦੇ ਜਿਹੜੇ ਹਿਸਟਰੀ ਸ਼ੀਟਰ ਨੇ। ਤੇ ਐਡਾ ਵੱਡਾ ਤੁਸੀਂ ਰਿਸਕ ਲੈਣਾ ਚਾਹੁੰਦੇ ਹੋ, ਕੀ ਸਜ਼ਾ ਦੇਣਾ ਚਾਹੁੰਦੇ ਹੋਗੇ ਕਿ Bikram Singh Majithia ਨੂੰ ਮਾਨਸਿਕ ਤੌਰ ਤੇ ਤੋੜਨਾ ਚਾਹੁੰਦੇ ਨੇ ਜਾਂ ਜਿਸਮਾਨੀ ਤੌਰ ਤੇ ਤੋੜਨਾ ਚਾਹੁੰਦੇ ਹੋਗੇ ਨੇ? ਪਰ ਇਹ ਜਿਹੜਾ ਖਤਰਨਾਕ ਬੰਦਾ ਅਪਰਾਧੀ ਹੁੰਦਾ, ਉਹਦਾ ਦਿਮਾਗ ਕਿਸੇ ਵੇਲੇ ਪਾਗਲ ਹੋ ਸਕਦਾ। ਮੰਨ ਕੇ ਚਲੋ ਖੁਦਾ ਨਾ ਖਾਸਤਾ ਕੱਲ੍ਹ ਨੂੰ ਕੋਈ ਹੈਂਕੀ ਫੈਂਕੀ ਹੋ ਜਾਂਦੀ ਹੈ, ਫਿਰ ਕੌਣ ਜ਼ਿੰਮੇਵਾਰ ਆ? ਜੇਲ੍ਹ ਪ੍ਰਸ਼ਾਸਨ ਜਾਂ ਪੰਜਾਬ ਸਰਕਾਰ ਜਾਂ aam aadmi party? ਤੇ ਸਰਕਾਰ ਨੂੰ ਜਿਹੜਾ ਵਾ ਅਜਿਹੇ ਫੈਸਲੇ ਲੈਣ ਤੋਂ ਪਹਿਲਾਂ ਜਾਂ ਇਹੋ ਜਿਹੀਆਂ ਸਕੀਮਾਂ ਘੜਨ ਤੋਂ ਪਹਿਲਾਂ 100 ਵਾਰੀ ਸੋਚਣਾ ਚਾਹੀਦਾ ਹੈਗਾ ਕਿ ਪੋਲੀਟੀਕਲ ਸਿਸਟਮ ਆ, ਇਹ ਸਰਕਾਰਾਂ ਸਮੇਂ ਕਿਸੇ ਇੱਕੋ ਕੋਲ ਨਹੀਂ ਰਹਿੰਦੀਆਂ ਹੈਗੀਆਂ। ਜੋ ਕਾਨੂੰਨ ਤੁਹਾਨੂੰ ਆਗਿਆ ਦਿੰਦਾ ਉਹ ਹੋਣਾ ਚਾਹੀਦਾ। ਕਾਨੂੰਨ ਦੀਆਂ ਧੱਜੀਆਂ ਉਡਾ ਕੇ ਜੇ ਕੋਈ ਵੀ ਸਰਕਾਰ, ਕਿਸੇ ਵੀ ਸਟੇਟ ਦੀ ਸਰਕਾਰ ਜਾਂ ਸੈਂਟਰ, ਤੁਸੀਂ ਧੱਜੀਆਂ ਉਡਾਓ ਤੇ ਲਾਜ਼ਮੀ ਤੌਰ 'ਤੇ ਉਹ ਸਰਾਸਰ ਗਲਤ ਆ, ਉਹ ਇੱਕ ਨਵੀਂ ਐਗਜ਼ਾਮਪਲ ਸੈੱਟ ਹੋ ਜਾਂਦੀ ਹੈ। ਇਹ ਜਿਹੜੇ ਬੜੇ ਸੀਰੀਅਸ ਇਲਜ਼ਾਮ ਨੇ, ਉਹਨਾਂ ਦਾ ਸਰਕਾਰ ਨੂੰ ਜੇ ਇਲਜ਼ਾਮ ਲੱਗੇ ਨੇ ਤੇ ਇਮਾਨਦਾਰੀ ਦੇ ਨਾਲ, ਸਪਸ਼ਟਤਾ ਦੇ ਨਾਲ ਦੱਸਣੇ ਚਾਹੀਦੇ ਹੈਗੇ ਨੇ। ਨਹੀਂ ਤੇ ਜੇ ਕੱਲ੍ਹ ਨੂੰ ਜੇਲ੍ਹ ਦੇ ਵਿੱਚ ਕੁਝ ਘਟਨਾ ਵਾਪਰ ਜਾਂਦੀ ਹੈਗੀ ਆ ਤੇ ਫਿਰ ਸਰਕਾਰ ਨੂੰ ਉਹ ਜਿਹੜੀ ਘਟਨਾ ਤੋਂ ਬਾਅਦ ਜਿਹੜਾ ਰਿਐਕਸ਼ਨ ਹੋਣਾ ਉਹ ਸਰਕਾਰ ਵਾਸਤੇ ਸੰਭਾਲਣਾ ਔਖਾ ਹੋ ਜਾਊਗਾ।